ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਹੋਵੋਗੇ? ਅੱਜ ਆਪਾਂ ਗਏ ਸੀਗੇ ਗੁਆਂਢੀਆਂ ਦੇ ਅਖੰਡ ਪਾਠ ਤੇ, ਬੱਚੇ, ਮੈਂ, ਹੈ ਨਾ। ਤੇ ਬਲੌਗ ਨੂੰ ਜ਼ਰੂਰ ਦੇਖਣਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਮੈਂ ਛੋਟਾ ਜਿਹਾ ਬਲੌਗ ਬਣਾਇਆ ਸੀਗਾ ਅਖੰਡ ਪਾਠ ਦਾ, ਉਹ ਜ਼ਰੂਰ ਦੇਖਣਾ ਤੁਸੀਂ, ਜ਼ਰੂਰ ਦੇਖਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਭੈਣ ਭਰਾ ਜਿੰਨੇ ਵੀ ਹੈਗੇ ਨੇਗੇ।
ਉਹ ਬੰਦ ਕਰਾ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੂੰ ਆਦਰ ਹੱਥ ਜੋੜ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੇਰੇ ਤਾਂ ਪੈਰ ਮਾਰ ਕੇ ਥੋੜੇ
ਸ਼ਰਣੀ ਪਾਵੜ ਨਾਮ ਧਿਆਵੜ, ਸਹਿਜ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੈ ਮਿਰਿ ਹੀਅਰੇ। ਪ੍ਰਭ ਕੈ ਸਿਮਰਣਾ ਭਉ ਨਾ ਵਿਆਪੈ, ਪ੍ਰਭ ਕੈ ਸਿਮਰਣਾ ਦੁਖ ਨਾ ਸੰਤਾਪੈ, ਪ੍ਰਭ ਕਾ ਸਿਮਰਣਾ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰਿ ਰੰਗ। ਪ੍ਰਭ ਕੈ ਸਿਮਰਣਾ ਰਿੱਧ ਸਿੱਧ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੀ ਵਾਹਿਗੁਰੂ, ਪੂਰੀ ਮਾਰੋ ਵਾਹਿਗੁਰੂ।
ਜੇ ਘੱਟ ਕੇ ਤੈਨੂੰ ਹੋਰ ਲਿਆ ਕੇ ਦੇ ਦਾਂਗੇ ਕਿ ਹਲਕੀ ਫਿਰਦੀ ਹੈ।
ਮੈਂ ਦੱਸ ਦਵਾਂ ਪਹਿਲਾਂ ਮੈਂ।
ਆਹ ਲੈਂਦੀ ਜੀ ਲੈ।
ਨਾ, ਹੁਣ ਨਹੀਂ, ਹੁਣ ਤਾਂ।
ਪਾਣੀ
ਹਿਮਾਂਸ਼ੂ ਕੋਲੇ ਆ, ਉਹ ਸੀਗਾ।
ਆ ਤੇ ਹਿਮਾਂਸ਼ੂ ਕੋਲੇ ਆ।
ਛਿੱਟਾਂ
ਗੁਰਮਨ ਨਹੀਂ।